ਸਤਿ ਸ੍ਰੀ ਅਕਾਲ ਬੋਲਦੇ।
ਸਤਿ ਸ੍ਰੀ ਅਕਾਲ ਕਰਤੀ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਧੰਨਵਾਦ ਜੀ ਤੁਹਾਡਾ ਤੁਸੀਂ ਪਹੁੰਚੇ ਸਾਰੇ ਜਣੇ।
ਨਾ ਨਾ ਯਾਰ।
ਪਹੁੰਚਣਾ ਤੇ ਅਸੀਂ
ਇਹ ਸਾਡਾ ਫਰਜ਼ ਵੀ ਆ ਇਹ।
ਤੇ ਛੇਤੀ ਚੱਲ ਹੁਣ ਵੇਟ ਨਹੀਂ ਹੁੰਦੀ।
ਹੁਣ
ਛੇਤੀ ਚੱਲ ਹੁਣ ਵੇਟ ਨਹੀਂ ਹੁੰਦੀ
ਚੱਲ ਬਈ। ਵੀ ਤਾਂ ਸਾਰੇ ਹੀ ਟੱਬਰ ਪਹੁੰਚਿਆ ਹੋਇਆ ਚਲੋ ਅੰਦਰ ਭਾਈ ਓਏ। ਹੈ? ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵਧਾਈਆਂ ਜੀ ਬਹੁਤੀਆਂ ਬਹੁਤੀਆਂ।
ਹਾਂਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਇਹਨਾਂ ਦਾ ਸਾਰੇ ਹਸਪੀਟਲ ਚ ਮਰੀਜ਼ ਨਹੀਂ ਹੋਣੇ ਜਿੰਨੇ ਇਹ ਕਮਰੇ ਚ ਇਕੱਲੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਹਰ ਨੂੰ ਨਿਕਲਦੇ ਲੋਕਾਂ ਸਾਡੇ ਕੋਲ ਦਰਸ਼ਕਾਂ ਨੇ ਵੀ ਕਮੈਂਟ ਕਰਨੇ ਵੀ ਇਹਨੇ ਤਾਂ ਹਸਪੀਟਲ 'ਚ ਨਹੀਂ ਮਰੀਜ਼ ਹੋਣੇ ਜਿੰਨੇ ਇਹਨੇ ਕਮਰੇ 'ਚ ਵੜੇ।
ਵਧਾਈਆਂ ਜੀ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ। ਵਧਾਈਆਂ ਜੀ ਤੁਹਾਨੂੰ ਬਹੁਤੀਆਂ ਬਹੁਤੀਆਂ।
ਤੁਹਾਨੂੰ ਵੀ ਵਧਾਈਆਂ ਤੁਹਾਨੂੰ ਵੀ ਵਧਾਈਆਂ ਤੁਹਾਡੇ ਨਾਲ ਹੀ ਹੈ ਜੀ।
ਚਲੋ ਇਹ ਬਿਲਕੁਲ ਜੀ ਬਿਲਕੁਲ।
ਮੇਰੀ ਡਿਊਟੀ ਲਾਤੀ ਸੈਨੀਟਾਈਜ਼ਰ ਇਹ ਇਹ ਚੀਜ਼ ਸਭ ਤੋਂ ਪਹਿਲਾਂ ਮੈਂ ਹਾਂਜੀ
ਨਾ ਚਾਹੀਦੀ ਆ ਚਾਹੀਦੀ। ਸੇਫਟੀ ਆ ਸੇਫਟੀ ਨਾਲੇ ਆ। ਹਾਂ ਫੜੀ ਮੜਾ ਜਾ। ਸਤਿ ਸ਼੍ਰੀ ਅਕਾਲ ਹੋ ਗਏ ਹੋਰ ਠੀਕ ਆ? ਚਲੋ ਵਧੀਆ। ਹਾਂ ਫੜੀ। ਸੰਦੀਪ ਭੈਣੇ ਤੈਨੂੰ ਵਧਾਈਆਂ ਬਹੁਤੀਆਂ ਬਹੁਤੀਆਂ।
ਸੈਨੀਟਾਈਜ਼ਰ ਕਰ ਲਓ ਮਾੜਾ ਜਿਹਾ।
ਡਬਲ ਡਬਲ ਇਹ ਵੀਰ ਦੀਆਂ ਵੀ। ਹੋਰ ਠੀਕ ਹੈ?
ਹਾਂ ਬਸ ਠੀਕ ਆ।
ਸੁਖੋ ਭੈਣ ਜੀ ਸਤਿ ਸ੍ਰੀ ਅਕਾਲ। ਵਧਾਈਆਂ ਜੀ ਤੁਹਾਨੂੰ।
ਬਹੁਤ ਬਹੁਤ ਤੁਹਾਨੂੰ ਵੀ ਨਾਨਾ ਬਣ ਗਿਆ। ਨਾਨਾ ਬਣ ਗਿਆ।
ਇਧਰ ਆ ਗਿਆ ਕਰ ਗਿਆ। ਉਹ ਫੜੀ ਮੜਿਆ ਮੈਂ ਬੜਾ ਸੱਤ ਮਾਰ ਲਵਾਂ।
ਕਿਆ?
ਐ ਕਰ ਲੈ ਮੜਾ ਜਾ।
ਬੰਦ ਕਰ ਦੋ ਇਹਨੇ।
ਸਤਿ ਸ੍ਰੀ ਅਕਾਲ।
ਹਾਂਜੀ।
ਮੈਂ ਜੋ
ਕਿਆ? ਫੋਨ?
ਪਹਿਲਾਂ ਮਾਮਾ
ਸਤਿ ਸ਼੍ਰੀ ਅਕਾਲ।
ਛੱਡ ਛੋਟੀ
ਜੈਸਮੀਨ ਠੀਕ ਆ? ਹੈਂ? ਠੀਕ ਆ।
ਹੁਣ ਮੈਂ ਠੀਕ ਆ ਹੁਣ ਥੋੜਾ ਰੱਜ ਕੇ ਲਹੂ ਪੀਣਾ ਜਿਹੜਾ ਮੇਰਾ ਪੀਤਾ। ਇਹ ਨਹੀਂ ਕਰਦੀ ਉਹ ਨਹੀਂ ਕਰਦੀ ਐ ਨਹੀਂ ਕਰਦੀ ਹੁਣ ਮੇਰਾ ਵਿੰਦਰ ਰੱਜ ਕੇ ਲਹੂ ਪੀਣਾ।
ਮੇ ਮੇਰਾ ਕਾਹਤੇ ਲਹੂ ਪੀਣਾ ਹੈ ਮਾਮੀ ਜੀ ਦਾ?
ਜਾਇਜ਼ ਅੱਜ ਖੁਸ਼ੀ ਵਿੱਚ ਜਾਇਜ਼ ਆ ਸਭ ਕੁਝ ਕੋਈ
ਮੈਂ ਤਾਂ ਚੱਕੀ ਚੱਕ ਕੇ ਦਿਖਾਇਆ ਮੈਨੂੰ ਕੁੜੀ ਚੱਕਣੀ ਵੀ ਆਉਂਦੀ।
ਹੈਂ?
ਚੱਕਣੀ ਵੀ ਆਉਂਦੀ ਕੁੜੀ। ਮੈਂ ਤਾਂ ਦੇਖਿਆ ਹੀ
ਮੈਂ
ਸਿੱਖਣੇ ਪੈਣੀ ਆ ਹੁਣ ਤਾਂ ਸਿੱਖਣੇ
ਨਹੀਂ।
ਤਾਂ ਉਹ ਉਹ
ਪੈਣੀ ਪੁੱਤ ਕਿ ਸਿੱਖਣੇ
ਮੈਂ ਤਾਂ ਦੇਖਿਆ ਹੀ ਨਹੀਂ ਚੱਕੀ ਵੀ।
ਤਾਂ ਕਾਹਤੇ ਨਹੀਂ ਚੱਕੀ? ਤੂੰ ਤਾਂ ਅੰਦਰ ਤੀ।
ਮੈਂ ਕਿਹਾ ਮੈਂ ਕਿਹਾ ਮੈਂ ਤਾਂ ਦੇਖਿਆ ਹੀ ਨਹੀਂ ਚੱਕੀ ਹੋਈ ਕੁੜੀ ਤੁਹਾਨੂੰ ਆਈ ਕਹਿੰਦੀ ਆ ਮੈਂ।
ਰਵਿੰਦਰ ਪੁੱਤ ਕਹਿ ਦੇ ਕਿ ਮੈਂ ਹੁਣੇ ਦਿਖਾਉਣਾ।
ਉਹ ਮੈਂ ਪਤਾ ਕਿਆ ਚੱਕਰ ਆ?
ਹਾਂ ਉਹੀ ਚੱਕਰ ਆ ਬਸ।
ਮੈਂ ਥੋੜਾ ਜਿਹਾ ਇਨਫੈਕਸ਼ਨ ਤੇ ਡਰਦਾ ਕਿਉਂਕਿ ਮੈਂ ਬਾਹਰ ਅੰਦਰ ਖਾਸੀ ਜਗ੍ਹਾ ਘੁੰਮਦਾ ਸਵੇਰ ਦਾ ਤਾਂ ਕਰਕੇ।
ਹਾਂ।
ਥੋੜੀ ਸੇਫਟੀ ਬੱਚੇ ਦੀ ਜ਼ਰੂਰੀ ਆ। ਠੀਕ ਹੈ ਤਾਂ
ਸਾਨੂੰ ਨਹੀਂ ਤਾਂ ਪਤਾ ਆਪਾਂ ਕਿੱਥੇ ਜਾਂਦੇ।
ਮਾਮੀ ਜੀ ਇਹਨੇ
ਪੁੱਤ ਕਿਆ ਗੱਲ ਹੈ ਰਵਿੰਦਰ? ਤੂੰ ਮਿੰਟ ਮਾਰ ਤੂੰ।
ਨਹੀਂ, ਮੈਂ-
ਹੁਣ ਤਾਂ ਸੈਨੀਟਾਈਜ਼ਰ ਨੂੰ ਸਭ ਤੇ ਕਰਾ ਦੇ ਤੂੰ ਮਿੰਟ ਮਾਰ। ਲਿਆ ਤੂੰ ਜਸਮੀਨ ਦੀ ਕੁਛ ਨਾ ਉੱਪਰ ਦੀ ਕੁਛ ਨਹੀਂ। ਜਸਮੀਨ ਲੈ ਤੇਰੀ ਮਾਮੀ ਨਾ ਚਕਾਵੇ। ਭਾਈ ਲਿਆਓ ਹੁਣ ਸ਼ਗਨ ਸ਼ੁਗਨ। ਹੁਣ ਰਵਿੰਦਰ ਨੂੰ ਮੈਂ ਜੋ ਵੀ ਦਾਤ ਮਾ- ਮਹਾਰਾਜ ਨੇ ਦਿੱਤੀ ਹੈ ਜੱਦੀ।
ਰਵਿੰਦਰ ਨੂੰ ਦੇਖੋ।
ਜੈਸਮੀਨ ਕਹਿੰਦੀ ਜੀ ਤੁਸੀਂ ਚੱਕੀ ਨਹੀਂ ਗੁੜੀਆ।
ਭਾਈ ਭਾਈ
ਮੈਂ ਚੱਕ ਲਈ ਸੀ।
ਨਾ ਦੇਖਿਆ ਹੀ ਤੇ ਬਾਈ।
ਹਲੇ ਪੀ ਲੈਂਦੇ।
ਪਹਿਲਾਂ ਤਾਂ ਪੀਂਦੀ ਆ ਦੁੱਧ ਫਿਰ ਚੱਕਣਾ ਬੂਆ ਨੇ। ਮੇਰੀ ਵਾਰੀ ਲੰਬੀ ਹੋਆ ਪਿੱਛੇ ਖੜ ਜਾ ਲੈਣ ਚ।
ਦੇਖਦੇ ਨਹੀਂ ਫਿਰ ਦੇਖਦੇ ਵਾਰੀ ਆਉਂਦੀ ਨਹੀਂ ਆਉਂਦੀ।
ਨਹੀਂ
ਅਰਵਿੰਦਰ
ਮੈਂ ਤਾਂ ਬਾਈ ਹੁਣ ਮੈਂ ਤਾਂ ਹੁਣ ਚੱਕਣੇ ਨੂੰ ਤਿਆਰ ਤਾਂ।
ਨਾ ਮੈਂ ਕਿਹਾ ਤਾਂ ਵੀ ਚੱਕ ਲੈ ਤੈਂ ਕਿਹਾ ਮੈਨੂੰ ਤਾਂ ਡਰ ਲੱਗਦਾ ਕੱਲ
ਉੱਥੇ ਮੈਂ ਚੱਕੀ ਤੇ ਮਾਸੀ ਜੀ।
ਮਾਸੀ ਚੱਕ ਤਾਂ
ਨਾ ਉੱਥੇ ਤੇ ਚੱਕ ਲਈ
ਮੇਰੇ ਕੋਲ ਮੇਰੇ ਕੋਲ ਸਬੂਤ ਪਿਆ ਵੀਡੀਓ
ਚਕਾ ਦੋ ਇੱਕ ਵਾਰੀ ਮਾੜੀ ਜਿਹੀ ਇਹਦੇ
ਆ ਚੱਲ ਕੋਈ ਨਹੀਂ ਭੈਣੇ ਸਾਡੇ ਕਰਕੇ।
ਹਾਂ।
ਵੀਰ ਦੀ ਰੱਖ ਲੈ ਛੋਟੇ ਦੀ ਚਕਾ ਦੇ।
ਦੁੱਧ ਪੀ ਦੁੱਧ ਦੋ ਘੰਟੇ ਹੋ ਗਏ ਪੂਰੇ।
ਦੁੱਧ ਪੀ
ਜ਼ਰੂਰੀ ਆ ਆਪਣੇ ਲਈ ਵੀ ਉਹ ਸਾਂਭੀਏ।
ਦੁੱਧ ਪੀਂਦੀ ਆ ਜੀ।
ਹੈ ਤਾਂ ਦੂਆ ਰਵਿੰਦਰ ਆ ਪੂਰਾ।
ਥੋੜੀ ਬੜੇ ਉਹਦੇ
ਪੂਰਾ। ਮੈਂ ਨੂਰ ਵਰਗੀ ਲੱਗੀ ਜਾਂਦੀ। ਨਹੀਂ ਨੂਰ ਨਹੀਂ ਹੈਗੀ।
ਜੋ ਜੋ
ਬੜੀ ਗੱਲ ਆ ਜਿਹੜਾ ਨਿਆਣਾ ਕਹਿੰਦਾ ਬਾਪ ਵਰਗਾ ਹੈ।
ਮਾਲਕ ਦੀ ਕਿਰਪਾ ਹੈ ਜੀ।
ਨਹੀਂ ਤਾਂ ਸਾਰੇ ਮਾਂ ਨੂੰ ਬਦਨਾਮ ਕਰੀ ਜਾਂਦੇ ਆ।
ਮੈਂ ਤਾਂ ਫੋਟੋ ਮੈਂ ਕਹਿੰਦੀ ਇੱਕ ਬਾਪ ਵਰਗਾ ਵੱਡੀ ਗੱਲ ਆ ਇੱਕ ਨਿਆਣਾ ਵੱਡਾ ਹੋਵੇ ਬਾਪ ਬਾਪ ਕਰੀ ਜਾਵੇ ਉਹ ਵੀ ਬੜੀ ਵੱਡੀ ਗੱਲ ਆ। ਆ ਮੇਰੀ ਬਾਪ ਬਾਪ ਹੀ ਕਰਦੀ ਰਹਿੰਦੀ ਮੇਰੀ ਤਾਂ ਕਦਰ ਨਹੀਂ ਹੈਗੀ। ਮੇਰਾ ਪਾਪਾ ਮੇਰਾ ਪਾਪਾ।
ਥੋੜੇ ਨਹੀਂ ਉਹਦੇ ਕਰਕੇ ਨਾ ਗਰਮੀ ਜੀ ਹੋ ਗਈ।
ਹੁਮਸ ਹੋਈ ਆ ਚਲੋ।
ਟੈਂਪਰੇਚਰ ਨਾਰਮਲ ਜਿਹਾ ਹੀ ਰੱਖਿਆ ਹੋਇਆ ਬੱਚੇ ਦਾ।
ਇੱਕ ਨਾਲ ਸਾਡੇ ਰਿਸ਼ਤੇਦਾਰ ਥੋੜਾ ਗਰਮ ਵੀ।
ਹਾਲੇ ਤਾਂ ਤੇ ਬਾਹਰ ਗਏ ਮੈਂ ਕਿਹਾ ਡਾਕਟਰ ਦੇ ਭਜਾ ਦੇ। ਕਹਿੰਦੀ ਕਹਿੰਦੀ ਸਮਾਨ ਫੜ ਮੈਂ ਸਮਾਨ ਦੀ ਕੋਈ ਗੱਲ ਨਹੀਂ ਤੂੰ ਰੱਖ ਲੈ ਭੱਜਣ ਦੀ ਤੇਰੀ ਗੱਲ ਨਹੀਂ।
ਨਹੀਂ, ਇਹ ਗੱਲ ਨੂੰ ਦੇਖੋ ਜੀ ਹਾਂ ਇਹ ਗੱਲ ਨੂੰ ਫੈਮਿਲੀ ਸਾਡੀ ਬਹੁਤ ਭਾਗਾਂ ਵਾਲੀ ਆ ਹੈਂ। ਰੌਣਕ ਲੱਗ ਜਾਂਦੀ ਮੰਮੀ ਹੈਂ। ਤੇ ਸਾਡੇ ਵੀ ਹੁਣ ਘਰਾਂ ਘਰ ਮਾ ਛੋਟਾ ਜਿਹਾ ਪ੍ਰੋਗਰਾਮ ਹੋਵੇ ਪਹਿਲਾਂ ਤਾਂ ਤਿੰਨ ਚਾਰ ਭੈਣਾਂ ਹੋਊਗੀਆਂ ਫਿਰ ਮਾਲਾਂ ਵਾਲੀ ਫੈਮਿਲੀ ਹੋਊਗੀ ਹੈ ਨਾ ਸਾਰੇ ਹੀ ਦਮਾ ਦਮ ਮੈਂ ਕਹਿੰਦਾ ਵੀ ਚਹਿਲ ਪਹਿਲ ਹੋ ਜਾਂਦੀ।
ਦਮਾ ਦਮ।
ਚਹਿਲ ਪਹਿਲ।
ਦਮਾ ਦਮ।
ਵੀ ਨੇੜੇ ਨੇੜੇ।
ਹਾਂ ਜੀ ਹਾਂ ਉਹੀ ਗੱਲ ਆ ਵੀ ਦਮਾ ਦਮ ਆ ਜਾਂਦੇ।
ਇਕੱਠੇ ਹੋ ਜਾਂਦੇ।
ਦਮਾ ਦਮ ਇਕੱਠੇ ਹੋ ਜਾਂਦੇ।
ਨਹੀਂ ਅਨਾਸ ਸਕਦੀ ਤੀ ਕਹਿੰਦੀ ਤੁਸੀਂ ਇਹਨਾਂ ਤੋਂ ਪਹਿਲਾਂ ਆ ਜਾਂਦੇ ਤੁਸੀਂ ਜ਼ਿਆਦਾ ਨੇੜੇ ਆ। ਮੈਂ ਕਿਹਾ ਨਾ ਮੈਂ ਹੈ ਹੀ ਮਾੜਾ ਮੈਨੂੰ ਆਉਣਾ ਛੇਤੀ ਪੈਂਦਾ। ਅੱਜ ਲੇਟ ਹੋ ਗਈ ਮੈਂ।
ਉਹ ਵੀ ਅੱਜ ਕੋਈ ਕੰਮ ਜ਼ਰੂਰੀ ਤਾਂ ਤਾਂ ਲੇਟ ਹੋ
ਨਹੀਂ ਮੈਂ ਹੈ ਹੀ ਦੂਰ ਤੀ। ਜ਼ਰੂਰੀ ਵੀ ਨਹੀਂ ਤਾਂ ਮੈਂ ਆ ਜਾਣਾ ਤਾਂ ਟਾਈਮ।
ਮੰਮੀ ਉਹਨੇ ਹੱਥ ਦੇ ਦੇਣਾ ਨੂਰ ਨੇ।
ਕੋਈ
ਯਾਰ ਕੋਲ ਚੱਲ ਜਾਓ ਉਹਦੇ ਨਿਆਣਾ ਬਾਹਰ ਨੂੰ ਲੰਘ ਜਾਂਦਾ।
ਨਹੀਂ ਬਾਹਰ ਭਾਜੀ ਹੁਣੀ ਹੈਗੇ ਆ।
ਪੌੜੀਆਂ ਨੂੰ ਨਾ ਚੱਲ ਜਾਵੇ।
ਜੀਜੇ ਲੰਘ ਗਏ ਘਰ ਨੂੰ?
ਭਾਜੀ ਹੈਗੇ
ਕਿੱਥੇ ਗਏ ਆ? ਉਹ ਕਿੱਥੇ ਗਏ ਆ?
ਡੈਡੀ ਦਾ ਮੁੰਡਾ ਤਾਂ ਹਾਂ 2 ਘੰਟੇ ਹੋ ਗਏ।
ਦੋ ਘੰਟੇ ਹੋ ਗਏ ਉਹਨਾਂ ਨੂੰ। ਘਰ ਵੀ ਦੇਖਣਾ ਤਾਂ ਡੰਗਰ ਪਾਣੀ ਨਾ।
ਫਿਰ ਘਰ ਵੀ ਸਵੇਰ ਦੇ ਸਾਰੇ ਜਣੇ ਉਰੀ ਤੇ ਨਾ ਜੀ ਉਹਦੇ ਕਰਕੇ ਫਿਰ।
ਉਹ ਵੀ ਘਰ ਪਰਿਵਾਰ ਵੀ ਆਈ ਦੇਖਣਾ ਹਨਾ ਡੰਗਰ ਵੱਛਾ ਵੀ ਦੇਖਣਾ ਜ਼ਰੂਰੀ ਆ। ਤੁਸੀਂ ਕਦ ਗਏ ਆ ਭੈਣੇ ਫਿਰ? ਤੂੰ ਕਦ ਗਈ ਆ?
ਮੰਮੀ ਕਹਿੰਦਾ ਬਹੁਤ ਲੋਲਾ ਹੋਈਆਂ।
ਤਿੰਨ ਆ
ਮੰਮੀ ਨੂੰ ਕਿੱਥੇ ਪਤਾ ਤਾਂ ਵੀ ਜੈਸਮੀਨ ਨੂੰ ਅੱਜ ਲੈ ਗਏ ਅਸਲ 'ਚ ਪਤਾ ਕਿਸੇ ਨੂੰ ਵੀ ਨਹੀਂ ਤਾਂ। ਘੰਟਾ ਮੈਂ ਕਹਿੰਦਾ ਵੀ ਜਿੱਦਾਂ ਹੁਣ ਮਾਲਕ ਦੀ ਕਿਰਪਾ ਨਾਲ ਇੱਕੇ ਮਿਲਿਆ ਮਾਮਾ ਜੀ।
ਹਾਂ।
ਘਰ ਤੇ ਆਏ ਤੇ ਜਿੱਦਾਂ ਅੱਗੇ ਮਾੜਾ ਜਿਹਾ ਪੇਨ ਹੁੰਦਾ ਜੈਸਮੀਨ ਦੇ ਜਿੱਦਾਂ ਵੀ ਇੰਜੈਕਸ਼ਨ ਲਵਾਈਦਾ ਇਹ 20 ਮਿੰਟ ਬੈਠੀਦਾ ਉਰੇ ਚਲੋ ਚਲੇ ਜੀਦਾ। ਉਹੀ ਹਿਸਾਬ ਨਾਲ ਆਏ ਤੇ ਮੈਂ ਤਾਂ ਸਵੇਰ ਦਾ ਦੇਖ ਲਓ ਉਹੀ ਛੋਟਾ ਉੱਠਦੀ ਸਾਰੇ ਆ ਗਏ ਬਸ ਉਹੀ ਛੋਟਾ ਪਰਨਾ ਅ, ਬੰਨਿਆ ਜੱਬਾ ਆ ਗਏ।
ਇਹ ਜ਼ਿੰਮੇਵਾਰੀ ਹੈ।
ਹਾਂਜੀ ਹਾਂ ਤੇ ਪਹਿ- ਪਹਿ- ਪਹਿਲਾਂ ਪਹਿਲਾਂ ਇੰਜੈਕਸ਼ਨ ਲਵਾ ਕੇ ਚਲੇ ਗਏ।
ਕਬੀਲਦਾਰੀ।
ਕਬੀਰ ਤਾਂ ਜਿੰਮਾ ਦਾ ਵਿੱਚ ਹੀ ਉਡਾਤਾ ਬਸ।
ਇੰਜੈਕਸ਼ਨ ਲਵਾ ਕੇ ਗਏ ਜਾ ਕੇ ਜਦੋਂ ਬੈਠੇ ਬੈਠ ਕੇ ਆਪਣਾ ਚਲੋ ਭਾਈ ਆਪਣਾ ਜੋ ਵੀ ਹੈ ਤਾਂ ਘੰਟਾ ਖੰਡ ਆਰਾਮ ਕਰਿਆ। ਉਹ ਕਹਿੰਦੇ ਵੀ ਜੈਸਮੀਨ ਕਹਿੰਦੀ ਮੈਂ ਚੱਲਿਆ ਜੀ ਮੋਟਰ ਪਰ ਨੂੰ। ਅੱਜ ਬਾਈ ਨੂੰ ਮੈਂ ਕਿਹਾ ਯਾਰ ਤੁਸੀਂ ਦੁੱਧ ਪਾਇਆ। ਮੈਨੂੰ ਇੱਕ ਦੋ ਹੋਰ ਕੰਮ ਜੇ ਤੇ। ਮੈਂ ਕਿਹਾ ਯਾਰ ਮੈਂ ਉੱਧਰ ਨੂੰ ਜਾਣਾ ਮਾੜਾ ਉਹ ਕਹਿੰਦਾ ਚੱਲ ਮੋਟਰ ਪਰ ਆਟੋਮੈਟਿਕ ਬਦਲਿਆ ਇੱਕ ਵਾਰ ਵੀ ਜੀਰੀ ਨੂੰ ਮੋਟਰ ਛੱਡੀ ਵੀ ਆ। ਚੱਲ ਫੇਰ ਜਾਇਆ ਮੈਂ ਕਿਹਾ ਚੱਲ ਠੀਕ ਆ। ਮੈਂ ਜਾਂਦਾ ਜਾਂਦਾ ਜੰਨੇ ਨੂੰ ਫੇਰ ਫੋਨ ਆ ਗਿਆ। ਕਹਿੰਦੇ ਜੈਸਮੀਨ ਦੇ ਦਰਦ ਉੱਠ ਗਈ। ਚਲੋ ਫੇਰ ਮੋੜੀ ਜੀ ਗੱਡੀ ਫੇਰ ਆਣ ਕੇ ਜੰਨੇ ਨੂੰ ਜੈਸਮੀਨ ਨੂੰ ਲੈ ਕੇ ਆਇਆ। ਬਾ ਫਿਰ ਤਾਂ ਇੱਕ ਘੰਟੇ 'ਚ ਸਮਝ ਲਓ ਡਾਕਟਰ ਕਹਿੰਦੇ ਵੀ ਦੇਖ ਲਓ ਕਹਿੰਦੇ 20 ਕੁ ਮਿੰਟ ਦੇਖ ਲਓ ਟੀਕਾ ਟੀਕਾ ਤਾਂ ਲਾਇਆ ਵਾ ਸ਼ਾਇਦ ਆਰਾਮ ਆਏ ਜਾਵੇ। ਪਰ ਆਰਾਮ ਜਦ ਨਹੀਂ ਆਇਆ ਫਿਰ ਡਾਕਟਰ ਨੇ ਦੇਖਿਆ ਗੌਰ ਨਾਲ ਉਹ ਕਹਿੰਦਾ ਵੀ ਇਹ ਪੇ ਦੂਜੀ ਦੂਜਾ ਹੀ ਪੇਨ ਹੁੰਦਾ। ਫਿਰ ਤਾਂ ਕਰਕੇ ਬਸ ਜੰਨੇ ਨੂੰ ਅਸੀਂ ਕੱਪੜੇ ਲੈਣ ਚੱਲ ਗਏ ਜੀ ਬੱਚੇ ਦੇ। ਜੰਨੇ ਨੂੰ ਬੱਚੇ ਦੇ ਕੱਪੜੇ ਲੈਣ ਇਹਨੂੰ ਮੈਂ ਛੱਡ ਕੇ ਗਿਆ ਤਾਂ ਉੱਥੇ ਹਜੇ ਆਰਾਮ ਨਾਲ ਪਈ ਸੀ। ਜੰਨੇ ਨੂੰ ਮੈਂ ਕੱਪੜੇ ਲੈ ਕੇ ਆਇਆ ਜੀ ਜੰਨੇ ਨੂੰ ਤਾਂ ਕਹਿੰਦੇ ਜਲਦੀ ਲਿਆਓ ਕੱਪੜੇ ਬੱਚੇ ਦੇ ਜਲਦੀ ਲਿਆਓ ਕੱਪੜੇ।
ਉਹ ਪਤਾ ਵੀ ਲੱਗਣ ਦਿੱਤਾ।
ਪਤਾ ਵੀ ਨਹੀਂ ਲੱਗਿਆ ਜੀ।
ਚਲੋ ਤਾਂ ਹੀ ਭੈਣ ਰੋਂਦੀ ਸੀ ਕਹਿੰਦੀ ਮੈਨੂੰ ਦੱਸਦੇ ਨਹੀਂ ਹੈਗੇ।
ਹੋਰ ਲੈ ਮੰਮੀ ਦੀ ਤੁਸੀਂ ਦੇਖਿਓ ਤੁਸੀਂ ਵੀਡੀਓ 'ਚ ਐਂਟਰੀ ਹਜੇ ਮਹਿਰ ਮਾਸੀ ਜੀ ਖੜੇ ਗੱਲਾਂ ਕਰਦੇ।
ਹਾਂ।
ਵੀ ਮੰਮੀ ਮੈਂ ਕਿਹਾ ਮੈਨੂੰ ਵੀ ਮੰਮੀ ਦਾ ਫੋਨ ਆਇਆ ਤਾਂ ਜੀ ਜੈਸਮੀਨ ਵਾਲਾ ਫੋਨ ਮੇਰੇ ਕੋਲ ਤਾਂ ਨਾ। ਮੈਂ ਕਿਹਾ ਮੈਂ ਪਹਿਲਾਂ ਤਾਂ ਦੋ ਤਿੰਨ ਫੋਨ ਚੱਕੇ ਨਹੀਂ। ਫਿਰ ਮੈਂ ਡੈਡੀ ਨੂੰ ਫੋਨ ਲਾਇਆ ਜੀ ਵੀ ਡੈਡੀ ਨੂੰ ਤਾਂ ਪੁੱਛਾਂ ਵੀ ਮੰਮੀ ਨੂੰ ਕਿਹਾ ਵਾ ਕਿਹਾ ਏ।
ਹੂੰ।
ਵੀ ਭਾਈ ਮੈਂ ਕੁਝ ਹੋਰ ਕਹਿ ਦਵਾਂ ਇੱਕ ਉੱਤਰ ਨੂੰ ਚੱਲ ਜਾਵੇ ਇੱਕ ਦੱਖਣ ਨੂੰ ਚੱਲ।
ਹਾਂ, ਬਾ ਬਾਅਦ ਦੇ ਵਿੱਚ ਜਿਹੜਾ ਭਾਰੀ ਦਾ ਵਜਨ ਪੈ ਜਾਵੇ ਹੈਂ।
ਹੋਰ ਫਿਰ ਡੈਡੀ ਕਹਿੰਦੇ
ਨਹੀਂ ਚਰਨਜੀਤ ਭਾਬੀ ਦਾ ਉੱਧਰ ਤਾਂ ਦਰਦ ਉੱਠਣਾ। ਨਹੀਂ ਭੈਣੇ ਆਪ ਐਮਰਜੈਂਸੀ ਚ ਪਹਿਲਾਂ।
ਬਹੁਤ ਵਾਕਾ ਤਾਂ ਮੇਰੇ ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਦੱਸਣਾ ਪਸੰਦ ਨਹੀਂ
ਬਹੁਤ ਸੋਹਣੇ ਪੁੱਤ ਤੇਰੇ ਹੱਡ ਛੁੱਟ ਗਏ। ਜਿਹੇ ਜਿਹੀ ਮੈਂ ਕੱਟੀ ਆ ਪ੍ਰਮਾਤਮਾ ਕਿਸੇ ਨਾਲ ਨਾ ਕਟਾਵੇ ਚਾਰ ਪੰਜ ਦਿਨ
ਦੇਖੋ ਇਹ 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 ਮਾਮ- ਮਾਸੀ ਜੀ ਮਾਮੀ ਜੀ ਇਹ ਬਾਈ ਇਹਦਾ ਵਿਸ਼ਵਾਸ ਕਹਿ ਲਓ ਬਾਬਿਆਂ ਪਰ।
ਹਾਂ। ਮਾਲਕ ਹਾਂ ਸਹੀ ਗੱਲ
ਇਹ ਕੁਛ ਵੀ ਇਹ ਕੁਛ ਵੀ ਕਹਿ ਲਓ ਇਹਨੂੰ ਕਿਰਪਾ ਕਹਿ ਲਓ ਮਾਲਕ ਦੀ।
ਬੰਦੇ ਦੇ ਹੱਥ ਕੁਛ ਨਹੀਂ। ਕਿਰਪਾ।
ਮੈਂ ਇਹਨੂੰ ਖੁਦ ਛੇੜ ਦਿੰਦਾ ਤਾ ਆ ਬੂਹ ਬੈਠੀ ਕੁਛ ਨੂੰ ਮੈਂ ਕਿਹਾ ਜੈਸਮੀਨ ਤੇਰਾ ਪੱਕਾ ਆਪਰੇਸ਼ਨ ਕਰਵਾਉਣਾ।
ਨਹੀਂ ਮਾਸੀ ਮੈਨੂੰ ਵੀ ਲੱਗਦਾ ਨਹੀਂ
ਨਹੀਂ ਇਹ ਮੈਨੂੰ ਸਾਨੂੰ ਨਹੀਂ ਤਾਂ ਹੈਗਾ। ਇਹਦੇ ਪਾਪਾ ਕਹਿੰਦੇ ਨੇ ਮੈਨੂੰ ਪਤਾ ਮੇਰੀ ਕੁੜੀ ਦਾ ਵੀ ਉਹ ਚ ਹਿੰਮਤ ਹੈ ਕਿ ਨਹੀਂ ਹੈ।
ਪਰ ਦੇਖ ਲਓ।
ਫਿਰ ਵੀ ਹਿੰਮਤ ਵੀ ਹਿੰਮਤ ਸਮਝੋ
ਉਹ ਕਹਿੰਦੇ ਨੇ ਕਹਿੰਦੇ ਨਾ ਜੀ ਪ੍ਰਮਾਤਮਾ ਹੈਗਾ ਇਹ ਕੋਈ ਗੱਲ ਨਹੀਂ।
ਇਹਦੇ ਪਰਮਾਤਮਾ ਹੀ ਸਹਾਈ ਹੋ ਮੈਂ ਕਿਹਾ ਉ- ਉਰੇ ਦੇਖ ਲਓ 24 24 ਘੰਟੇ ਲੋਕ ਦੇਖੀ ਜਾਂਦੇ ਵੀ ਪੇਨ ਇੰਨੀ ਹੁੰਦੀ ਆ ਵੀ ਕਦ ਟਾਈਮ ਆਊਗਾ ਨਹੀਂ ਪਰ ਜੈਸਮੀਨਾ ਦਾ ਦੇਖ ਲਓ ਮੈਂ ਜਿੱਦਾਂ ਹੁਣ ਦੱਸਿਆ ਅਸੀਂ ਕੱਪੜੇ ਲੈਣ ਗਏ ਗਏ ਘਰਾਂ ਚੰਗੀ ਭਲੀ ਜਿੱਦਾਂ ਹੁਣ ਪਈ ਏਦਾਂ ਛੱਡ ਕੇ ਗਏ ਤੇ ਜਦ ਇਹਨੂੰ ਅਸੀਂ ਆਏ ਮਾਸੀ ਜੀ ਦਾ ਮਾਸੀ ਦਾ ਲਿਆਓ ਕੱਪੜੇ ਜਲਦੀ ਇੰਨਾ ਟਾਈਮ ਲਾ ਮੈਂ ਹਾਂ ਅਜੇ ਹੁਣ ਤਾਂ ਗਏ ਨੇ।
ਹਾਂ ਮਹਾਰਾਜ ਜੀ ਸਹਾਈ ਹੋਏ ਆ।
ਆਹੀ ਕੰਮ ਸਾਡੇ ਨਾਲ ਹੁੰਦਾ ਤਾਂ ਉੱਥੇ ਸੰਦੀਪ ਭੈਣ ਨਾਲ ਛੇਤੀ ਲਿਆਓ ਕੱਪੜੇ ਛੇਤੀ ਲਿਆਓ।
ਜਾ ਕੇ ਕਹਿੰਦੀ ਸੀ ਮੰਮੀ ਭਾਬੀ ਕੁਝ ਕਰ ਵੀ ਲੈ ਲੋਕ ਆਈ ਜਾਂਦੇ ਜਾਈ ਜਾਂਦੇ ਤੂੰ ਕਦ ਜਾਣਾ। ਤੂੰ ਤਾਂ ਜੀਏ ਲਾ ਕੇ ਬਹਿ ਗਈ। ਮੈਂ ਕਿਹਾ ਹੁਣ ਕਰੀਏ ਕਿਆ ਭਈ।
ਇਹਦਾ ਹਾਂ ਮਾਲਕ ਦੇ ਹੱਥ ਆ ਜੀ ਇਹ ਇਹ ਚੀਜ਼ਾਂ
ਨਹੀਂ ਉਹ ਵੈਸੇ ਜੈਸਮੀਨ ਦੀ ਇੱਕ ਗਲਤੀ ਜੇ ਮੈਂ ਕਹਿਣਾ ਜੈਸਮੀਨ ਸਾਨੂੰ ਟੈਨਸ਼ਨ ਆ ਵੀ ਆਏ ਇਹ ਕਹਿੰਦੀ ਸੀ ਮੰਮੀ ਟੈਨਸ਼ਨ ਆ ਹੈਗੇ ਤਾਂ ਵਾਲੇ।
ਇਹਨੂੰ ਬਾਬਿਆਂ ਪਰ ਉਹ
ਹਾਂ ਇਹਨੂੰ ਵਿਸ਼ਵਾਸ
ਇੱਕੇ ਗੱਲ ਦੀ ਬਸ ਇਹਦੇ
ਇਹਨੂੰ ਸ਼ੁਰੂ ਤੋਂ ਹੀ ਵਿਸ਼ਵਾਸ ਹੋ ਕਿਵੇਂ ਟੁੱਟਣ ਦੇ ਦਿੰਦੇ।
ਹਾਂਜੀ ਹਾਂਜੀ ਉਹ ਤਾਂ ਹੈ ਸ਼ੁਰੂ
ਚੱਲੇ ਆ ਦੋ ਮਿੰਟ ਨੂੰ ਪੀਜ਼ਾ ਖਾਣਾ ਚੱਲੀਏ
ਉਹਦੇ ਕਰਕੇ
ਦੋ ਮਿੰਟ ਦੀ ਗੱਲ ਸੁਣੀ।
ਆ ਦੇਖਿਓ।
ਲੈ ਵੀ ਕੁੜੀ ਦੀ ਭੂਆ। ਕਿੰਨੇ ਦੇਣੇ ਕੁੜੀ ਨੂੰ?
ਨਹੀਂ ਨਹੀਂ ਠੀਕ ਹੈ
ਚੱਕ ਦਾ ਪਰਸ ਕਿੱਥੇ? ਪਰਸ ਕਾਬੂ ਪਰਸ।
ਅਸਲ ਚ ਕਾਬੂ ਕਰੀ ਜਾ।
ਪਰਸ ਬੜਾ ਲਾ ਲਓ ਪਰਸ ਛੋਟਾ।
ਪਰਸ ਬੜਾ ਲਿਆਉਣਾ।
ਉਹ ਨੋਟ ਇਨਫੈਕਸ਼ਨ ਇਨਫੈਕਸ਼ਨ ਵਾਲੇ ਹੁੰਦੇ ਪਹਿਲੇ ਝੋਲਾ ਐ ਕਰਦਾ।
ਹਾਏ ਰੱਬਾ ਚੱਲ ਤੂੰ ਮੈਨੂੰ ਕਾਹਤੇ ਕਹਿੰਦਾ ਤੂੰ ਹੀ ਕਰ ਜੀ ਉਰੇ। ਮੈਂ ਚੱਕੀ ਨੀ ਲੱਗਦੀ।
ਨਹੀਂ ਨਹੀਂ ਇਹਦਾ ਗੁੱਸਾ ਨਾ ਕਰੋ ਇਹਦਾ 2 ਮਿੰਟ ਦਾ ਹਾਸੀ।
ਉਹ ਪੰਜ ਵਜੇ ਜਮਾ ਕਰਾਤੇ ਬਿੰਦੇ ਕੋਲ ਐਵੇਂ ਤੁਹਾਨੂੰ ਲੁੱਟ ਖੋਹ ਲੈ ਕੇ ਤਾਂ ਕਰਕੇ ਕਹਿੰਦੇ।
ਇਹਦਾ ਹਾਸੀ ਮਖੌਲ ਆ 2 ਮਿੰਟ ਦਾ ਜੀ।
ਨਹੀਂ ਤੇਰੀ ਗੱਲ ਵੀ ਸਹੀ ਆ।
ਨੋਟ ਹੁਣ ਕੋਈ ਆਇਆ ਵਾ ਮੰਨ ਲਓ ਕਿਤੇ ਤੇ ਕੋਈ ਆਇਆ ਕੋਈ ਮੰਨ ਲਓ ਮੀਟ ਵਾਲੀ ਦੁਕਾਨ ਪਰ ਤੇ ਆਇਆ ਨੋਟ ਦਾ ਕਿਆ ਪਤਾ ਕਿੱਥੇ ਤੇ ਆਇਆ ਵਾ।
ਆਪਣੇ ਕਿਹੜੇ ਭਈਆਂ ਕੋਲੋਂ ਆਏ ਘੁੰਮ।
ਓਹੋ ਮੇਰੀ ਜਾਸਮੀਨ ਇਹ ਜਾਸਮੀਨ ਦੀ ਤਾਂ ਮਾਮੀ ਹੈ।
ਹਾਂ ਜਾਸਮੀਨ ਦੀ ਤਾਂ
ਚੱਲ ਕੋਈ ਨੀ। ਚੱਲ ਬੀਬੀ ਵਾਲੀ ਜਗ੍ਹਾ ਤੇ ਕਰ ਤੇ ਬੈਠ ਜਾ ਫਿਰ ਬੈਠ ਕੇ ਜਾਣਾ ਤਿਆਰ ਆ
ਛੱਡ ਜੀ
ਜਾ ਕੁੜੀਆਂ ਮੇਰੇ ਕੋਲ ਰਹਿ ਜਾ। ਹਨਾ ਵੀ?
ਹਾਂ, ਬਿਲਕੁਲ।
ਭੇਜਦਾ।
ਮੈਂ ਤਾਂ ਮਾਸੀ ਨੂੰ ਕਿਹਾ
ਇਹ ਪਤਾ ਨਹੀਂ ਕਾਹਤੇ ਸੰਦੀਪ ਭੈਣ
ਨਾ ਮੈਨੂੰ ਕੋਈ ਨਹੀਂ ਲੱਗਦਾ।
ਮੈਨੂੰ ਲੱਗਦਾ।
ਪਤਾ ਨਹੀਂ ਤੁਹਾਨੂੰ ਕਾਹਤੇ ਲੱਗੀ ਜਾਂਦਾ।
ਕਿਆ?
ਮੈਨੂੰ ਕੋਈ ਤੇਰਾ ਨਹੀਂ ਦੇਖਦਾ।
ਇੱਕ ਡਰ ਜੇ।
ਤੇਰਾ ਕੋਈ ਓਪਰਾ ਨਹੀਂ ਲੱਗਿਆ। ਉਹਨੂੰ ਮੈਂ ਕਾਲਾ ਦੇਣਾ।
ਮੰਮੀ ਨੇ ਦੋ ਗਲਾਸ
ਲੈ ਆ ਕਹਿੰਦੀ ਉਹ ਮੇਰਾ ਸੀ।
ਦਾਈ ਤਾਂ ਸਭ ਤੋਂ ਬੜੀ ਤੂੰ ਦੀ ਦੁੱਖ ਤੈ ਝੱਲੇ ਭੈਣ ਤੇਰਾ ਜ਼ਿਆਦਾ ਸੀ ਚੱਲ।
ਤੇ ਫੂਲ ਵਾਲਿਆਂ ਵਿੱਚ ਸਾਡੀ ਮੰਮੀ ਦਾਈ ਇੱਧਰ ਮਾਲਾ ਵਾਲੀ
ਹਾਂ। ਸਾਰੇ ਭਾਈ ਹੋ ਗਏ। ਇਹ ਹੁੰਦਾ ਤੂੰ ਭੈਣ ਕਿਤੇ ਭਰਤੀ ਹੋ ਜਾ ਤੈਨੂੰ ਸੱਚੀ ਗੱਲ ਦੱਸਾਂ ਮੈਂ।
ਇਹ ਸੰਦੀਪ ਝੋਲਾ ਕਰੀ ਮੈਂ
ਬਸ ਮੇਰੀ ਰੋਟੀ ਤੁਸੀਂ ਪੱਕਣੀ ਬੰਦ ਕਰਨੀ ਨੇ ਭਰਤੀ ਕਰਕੇ ਕਿਤੇ।
ਨਹੀਂ ਨਹੀਂ ਰੋਟੀ ਕਾਹਤੇ ਬੰਦ ਹੋ ਗਈ, ਹੋਰ ਚੱਲੂਗਾ ਤੇ ਵੀ ਨਹੀਂ ਮੇਰੀ ਗੱਲ ਸੁਣ ਇਹ ਕਿੱਡਾ ਬੜਾ ਉਹ ਆ ਦਾਨ ਹੈ ਨਾ ਵੀ ਆਪਾਂ ਬੱਚੇ ਨੂੰ ਸਾਂਭਣਾ ਹੈ ਸਾਨੂੰ ਤਾਂ ਇੰਨੀ ਅਕਲ ਵੀ ਨਹੀਂ ਹੈਗੀ।
ਨਾ।
ਉੱਥੇ ਭੈਣ ਪਤਾ ਕਿੰਨੇ ਜਣ ਦੀ ਕਿੰਨੀ ਹੈਲਪ ਕਰੀ ਜੀ ਉੱਧਰ।
ਹਾਂ।
ਕੱਲੀ ਮੇਰੀ ਥੋੜੀ ਸੀ ਕਿੰਨੇ ਜਣ ਦੀ ਹੈਲਪ ਕਰੀ ਤੁਸੀਂ ਜਿਹਨਾਂ ਵਿੱਚ ਜਮਾਂ ਵੀ ਹੌਸਲਾ ਨਹੀਂ ਸੀ ਹੈਗਾ।
ਨਹੀਂ ਕੁੜੀ ਆ ਗਈ ਕੁੜੀ।
ਨਹੀਂ ਜਮਾਂ ਵੀ ਹੌਸਲਾ ਨਹੀਂ ਸੀ ਕਈਆਂ ਚ ਬੀਬੀਆਂ
ਸੰਦੀਪ ਝੋਲਾ ਕਰੀ।
ਸ਼ਰਮਾ ਗਈ।
ਤੇਰਾ ਝੋਲਾ ਭਰਦੀ ਹੈ ਤੇਰੀ ਨਾਨੀ।
ਪੜਨਾਨੀ ਨਾਨੀ ਦਾ ਤੂੰ ਆ।
ਪੜਨਾਨੀ। ਹਾਂ ਠੀਕ ਆ।
ਉਹਦਾ ਵੱਧ ਗਿਆ ਬੀਬੀ ਦਾ।
ਹੋਰ ਭੁੱਖ ਲੱਗੀ ਹੈ।
ਨਹੀਂ ਇਹ ਉਹੀ ਉਹ ਕਰਦੀਆਂ ਨੇ। ਇਹ ਜਦ ਤਾਂ ਸੌਂ ਜਾਂਦੀ ਆ ਕਰਨ ਲੱਗ
ਇਹ ਫਿਲਹਾਲ ਤੁਹਾਨੂੰ ਕੀ ਪਰ ਲੱਗਦੀ ਆ?
ਇਹ ਹਰਵਿੰਦਰ ਪਰ ਯਾਰ ਨੂਰ ਪਰ ਆ।
ਲੱਗਦਾ?
ਨੂਰ ਭਰਾ ਨਾ ਜ਼ਿਆਦਾ। ਨੂਰ ਭਰਾ।
ਸਵਾ ਮਹੀਨੇ ਬਾਅਦ ਪੁੱਛਿਆ ਜੇ ਬ੍ਰੇਕ ਲੈ ਲਓ।
ਨਹੀਂ ਚੱਲ ਆਪਾਂ ਵੈਸੇ ਗੱਲ ਕਰਦੇ ਹਾਂ ਹੋਣ ਦੀ ਗੱਲ ਕਰਦੇ ਹਾਂ ਸਵਾ ਮਹੀਨੇ ਬਾਅਦ ਚਲੋ ਜੀ ਪਰ ਮਰਜ਼ੀ ਹੋਵੇ ਨਾ ਹੋਵੇ ਪਰ ਸੰਸਕਾਰੀ ਹੋਵੇ।
ਸਹੀ ਹੈ। ਬਾਪ ਜਾਂ ਮਾਂ ਪਰੇ ਹੁੰਦਾ ਧੀ ਪੁੱਤ। ਪਹਿਲਾਂ ਅਸੀਂ ਅੰਗਦ ਨੂੰ ਐ ਦੇਖੀ ਗਏ ਵੀ ਕਿਹਦੇ ਪਰ ਕਿਹਦੇ ਪਰ। ਹੁਣ ਇਹਦੀ ਵਾਰੀ ਦੇਖੋ। ਇਹਦੇ ਵਾਲ ਬੂਲ ਹੈਗੇ ਸੋਹਣੇ।
ਹਾਂ ਸੋਹਣੇ।
ਸੋਹਣੇ ਆ ਤਾਰ ਤੇ ਗੱਲਾਂ ਥੋੜੇ ਜਿਹੇ। ਐਨ ਕਾਲੇ ਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਐਨ ਕਾਲੇ ਸ਼ਾਹ।
ਜਸਮੀਨ ਦੇ ਤੇ ਸਾਡੇ ਤੇ ਘੱਟ ਨੇ।
ਹਾਂ।
ਹੌਲੇ ਜਿਹੇ ਵਾਲ ਨੇ।
ਇਹੀ ਲੈ ਗਈ ਇਹੀ ਲੈ ਗਈ ਜਸਮੀਨ ਦੇ ਵਾਲ ਵੀ।
ਬਸ ਕਰ। ਦੋਤੀ ਆ। ਨਾਨਾ ਹੈ, ਬੜਾ ਉਹਦਾ ਹੋ ਗਿਆ।
ਹਾਂ।
ਹਾਂ।
ਹੁਣ ਨਹੀਂ ਹੈਗਾ ਛੋਟਾ ਜਿਹਾ ਰਿਹਾ ਤੂੰ।
ਸਹੀ ਗੱਲ।
ਹੁਣ ਬਈ ਬੜੇ ਮਾਮੇ ਨੂੰ
ਦੋ ਰਿਸ਼ਤਿਆਂ ਨੇ ਹਾਕ ਮਾਰੇ ਕਰਨੇ ਵੀ ਆ ਜਾਓ ਹੁਣ।
ਬੜੇ ਨਾਨੇ ਨੂੰ ਨਾਨਾ ਜੀ ਆ ਜਾਓ।
ਹਾਂ ਆ ਜਾਓ।
ਨਾਨਾ ਜੀ ਆ ਜਾਓ।
ਦੋ ਰਿਸ਼ਤਿਆਂ ਨੇ ਹਾਕ ਮਾਰ ਕੇ ਬੁਲਾਇਆ ਕਰਨਾ। ਪਹਿਲਾਂ ਜਿਹੜੀ ਜਸਮੀਨ ਕਹਿੰਦੀ ਹੁੰਦੀ ਸੀ ਮਾਮੇ ਆ ਜਾ।
ਮੈਂ ਇੱਕ ਨਹੀਂ ਕਰ ਦੇਣਾ ਮੈਨੂੰ ਡਰ ਲੱਗਦਾ ਹੈ।
ਹਾਂ।
ਚੱਲ ਕੋਈ
ਨਾ ਨਾ ਇੱਕ ਨਹੀਂ ਠੀਕ ਆ।
ਤੁਸੀਂ ਐ ਨਾ ਕਹੋ ਮੈਨੂੰ ਡਰ ਲੱਗਦਾ।
ਤੂੰ ਵੀ ਠੀਕ ਆ।
ਵੀਰ ਜੀ ਪਤਾ ਸਭ ਤੋਂ ਵੱਧ ਅੰਗਦ ਕਿਹਦਾ ਕਰਦਾ? ਨਾਲੇ ਕਦੇ ਗੋਦੀ ਨਹੀਂ ਚੜ੍ਹੇ ਇਹਨਾਂ ਦਾ।
ਹਾਂ।
ਨਾ ਭੋਰਾ ਉੱਪਰ ਆ ਨਾ ਵਾਸਤਾ।
ਹਾਂ।
ਘੁੰਮਦਾ ਇਹਨਾਂ ਨਾਲ।
ਅਰੇ ਨੌ ਗਿਆ
ਅਜੇ ਰੱਖੂਗੇ।
ਨਾ ਰੱਖਣਾ ਨਾ ਅੱਛਾ ਸਿੰਘ।
ਅੱਛਾ ਕੌਰ।
ਅੱਛਰ ਕੌਰ। ਸੋਹਣਾ।
ਅੱਜ ਦੇਖਣਗੇ ਪੁੱਛਣਗੇ ਫੇਰ ਰੱਖਣਗੇ।
ਤਾਂ ਪਤਾ ਨਹੀਂ।
ਹੁਕਮ ਨਾਲ
ਸਵੇਰੇ ਹੁਕਮਨਾਮਾ ਜਿਹੜਾ ਆ ਗਿਆ ਵਾਹਿਗੁਰੂ ਦੀ ਕਿਰਪਾ ਨਾਲ।
ਇਹਨੇ ਤਾਂ ਕਹਿਣਾ ਮੁੰਨੀ ਕਾਕਾ ਪਰੀ।
ਜੋ ਮਰਜ਼ੀ ਰੱਖ ਲਓ ਇਹਦਾ।
ਹਾਂ।
ਅੱਖਾਂ ਤਾਂ ਖੋਲਦੀ ਹੈ। ਅੱਖਾਂ ਖੋਲਦੀ ਹੈ।
ਹਾਂ ਹੁਣ ਲਾਈਟ ਪੈਂਦੀ ਉੱਪਰ ਤੇ।
ਸੱਚੀ ਪਈ।
ਆਪਣੇ
ਉਹਦੇ ਕਰਕੇ ਆ।
ਕਰਦਾ ਪਿਆ ਪਤਾ ਪੁੱਛਿਆ ਨਹੀਂ ਨਾ ਪੁੱਛਿਆ।
ਇਹ ਕਾਸੇ ਪਾਇਆ ਹੱਥਾਂ ਪਰ
ਠੰਡ ਹਜੇ ਨਾ ਸੀ
ਠੰਡ ਹੋ ਕੇ
ਇਹ ਹਜੇ ਨਾਜ਼ੁਕ ਆ ਬਹੁਤ ਜ਼ਿਆਦਾ ਫੁੱਲ ਆ ਇਹ ਜਿਵੇਂ ਨਾ ਗੁਲਾਬ ਦੀ ਕਲੀ ਆ
ਹਾਂ ਖੋਲੀ ਹੈ ਪਹਿਲਾਂ ਮੈਂ ਫੋਟੋ 'ਚ ਦੇਖੀਆਂ ਨੇ ਖੁੱਲੀਆਂ।
ਜਿਵੇਂ ਨਾ ਗੁਲਾਬ ਦੀ ਕਲੀ ਆ ਉਹ ਚੀਜ਼ ਹੈ। ਜੇ ਕਲੀ ਨੂੰ ਮਾੜਾ ਜਿਹਾ ਕੁਛ ਲੱਗ ਗਿਆ ਬਹੁਤ ਔਖਾ।
ਹੈਗੀ ਐ 2 ਕਿਲੋ ਦੀ।
ਤਿੰਨ ਕਿਲੋ।
3 ਕਿਲੋ ਦੀ।
ਵਧੀਆ ਵਜਨ ਆ।
ਠੀਕ ਆ।
ਬਹੁਤ ਵਧੀਆ।
ਚਲੋ ਠੀਕ ਆ ਜੀ।
ਭੈਣੇ ਰੋਟੀ ਪਾਣੀ ਖਾ ਲਓ ਤੁਸੀਂ। ਅਸੀਂ ਬੈਠੇ ਆ ਕੋਈ ਨਹੀਂ ਲਿਆਂਦਾ ਰੋਟੀ ਪਾਣੀ ਖਾ ਲਓ।
ਨਾ ਕੋਈ ਨਾ।
ਅੱਖਾਂ ਬਿੱਲ ਬਿੱਲੀਆਂ ਕਿ
ਕਾਲੀਆਂ। ਮਾਮੇ ਪਰ ਨਾਨੇ ਪਰ। ਉਹ ਤੁਹਾਡੀ ਜਾਸਮੀਨ ਦੀਆਂ ਅੱਖਾਂ ਐਨ ਕਾਲੀਆਂ ਹੋ ਗਈਆਂ ਹੀ ਅੱਖਾਂ।
ਹਾਏ ਬੇ ਚਿੱਟਿਆ।
ਖੋਲਦੀ ਅੱਖਾਂ।
ਸਬਜ਼ੀ ਵੀਰ ਜੀ ਦੇ ਖਾਣ ਦੀ ਅੱਜ। ਖੁਸ਼ੀ ਚ ਪਤਾ ਨਾ ਸੌਂ ਲੱਗੇ।
ਆ ਲੈ ਲਓ।
ਹਾਏ ਤੁਹਾਨੂੰ ਪਤਾ ਸੀ ਮੈਂ ਕੱਲ ਦੀ ਪਰਸੋਂ ਦੀ ਮੰਗਦੀ ਹਾਂ ਸੌਂ ਲੱਗੇ। ਪੁੱਛ ਲਓ ਕੋਲੇ ਖੜੇ।
ਹਾਂ ਕਹਿੰਦੀ ਤੀ
ਲਾਪਰੀ ਤੇ ਕਹਿ ਰਹੀ ਹਾਏ ਚਿੱਟਾ।
ਮੈਂ ਕੱਲ ਪਰਸੋਂ ਦੀ ਕਹਿੰਦੀ ਕਹਿੰਦੇ ਬੜੇ ਮਿਲਦੇ ਆ, ਤੁਹਾ- ਤੁਹਾਡਾ ਤੇਰੇ ਵੀਰਾ ਕਹਿੰਦਾ ਮੈਂ ਕਿਹਾ ਮੈਨੂੰ ਤਾਂ ਆਹੀ ਚਾਹੀਦੇ ਛੋਟੇ ਛੋਟੇ ਲਿਆ ਕੇ ਦਿਓ।
ਦੀਦੀ ਹੁਣ ਨਾ ਨਾਨੀ ਨੂੰ ਛੋਟੇ ਰਸਗੁੱਲਿਆਂ ਦਾ ਡੱਬੇ ਦੇਣਾ ਆਪਾਂ ਨੂੰ।
ਜਦ ਤਾਂ ਭੈਣ ਮਾਰ ਕੇ ਲੈਣਾ।
ਜਿਹੜੇ ਮਰਜ਼ੀ
ਵੀਰ ਆਇਆ।
ਹਾਂ ਵੀਰ ਆਇਆ।
ਆਉਂਦਾ ਵਿਚਾਰਾ ਮੇਰੇ ਵੀਰ ਪਰੌਂਠੇ ਨੂੰ ਲਾਤਾ ਤਾਂ ਹੈ।
ਮੈਂ ਕਾਸੇ ਚੀਜ਼ ਨੂੰ ਨਹੀਂ ਲਾਇਆ।
ਉਹਨੂੰ ਸ- ਸਵਾਦ ਨਹੀਂ ਲੱਗਦਾ ਘਰ ਦਾ ਉਹ।
ਉਹ ਕਹਿੰਦਾ ਮੈਂ ਕਿਸੇ ਦੇ ਹੱਥ ਦੀ ਖਾਣੀ ਨਹੀਂ ਆਪਾਂ ਬਣਾ ਕੇ ਮੈਂ ਖਾਓ ਜੀ ਨਾਲੇ ਖਿਲਾਓ ਜੀਜੇ ਦੀ ਸੇਵਾ ਕਰੋ।
ਬਣਾ ਕੇ ਖਾਧੀ ਹਾਂ।
ਅਸੀਂ ਤਾਂ ਜੀਜੇ ਨੂੰ ਮੌਕਾ ਮਿਲਿਆ ਵੀ ਕੋਈ ਸੇਵਾ ਕਰੇ।
ਫਿਰ ਆਪੇ ਖਾਂਦੇ ਨੇ ਵਿਚਾਰੇ ਬਾਹਰ।
ਮੈਂ ਤਾਂ ਇਹਨਾਂ ਨੂੰ ਕਿਹਾ ਵੀ ਹੁਣ ਤੂੰ ਮੜੇ ਲਲਕਾਰ ਕੇ ਦੇ ਲਿਆ ਕਰ ਪ੍ਰਾਹੁਣਾ ਬਣ ਕੇ। ਹੁਣ ਵੀਰੇ ਨੂੰ ਫੜਾ।
ਮਿੰਜੜ ਤੇ ਤੁਹਾਡੇ ਵਰਗੀ ਲੱਗਦੀ ਹੈ। ਮਨਿੰਦਰ ਨੇ ਤੁਹਾਡੇ ਵਰਗੀ ਲੱਗਦੀ ਹੈ।
ਖੜੇ ਖੜੇ ਦੁਬਾਰਾ ਬੋਲੀ।
ਤੁਹਾਡੇ ਵਰਗੀ ਲੱਗਦੀ ਹੈ। ਸੁਣਿਆ ਨਹੀਂ ਕਹਿੰਦਾ।
ਹੁਣ ਦੱਸ ਮੈਨੂੰ ਹੁਣ ਦੱਸ।
ਮੈਂ ਕਿਹਾ ਤੁਹਾਡੇ ਵਰਗੀ ਲੱਗਦੀ ਹੈ।
ਮੈਂ ਕਿਆ ਕਿਹਾ? ਕਿਹਦੇ ਵਰਗੀ ਹੈ?
ਖਾਣੇ
ਨਾਨੇ ਪਰ ਚਲੇਗੀ ਬਹੁਤ ਵਧੀਆ ਗੱਲ ਆ।
ਮੈਂ ਬੜਾ ਮੁੰਡਾ ਦੇਖ ਲਵਾਂ ਤੁਹਾਡੇ ਕੋਲ ਆ ਦੇਖੋ ਦੇਖੋ ਮੂੰਹ ਵੀ ਇੱਧਰ ਲੱਗੀ ਤੁਹਾਡੇ।
ਐ ਉਹ ਉਹਨੂੰ ਪਤਾ ਹੈ ਵੀ ਕਿਹਨੇ ਮੋਦੀ ਚੱਕਿਆ ਮੈਨੂੰ।
ਨਾਨੇ
ਹੁਣ ਨਾ ਨਾ ਨਾ।
ਸਿਰ ਵੀ ਢੱਕ ਦੇ ਉਹਨਾਂ ਨੇ ਇਹਦਾ।
ਤੂੰ ਪਤੀਸਾ ਜਿੰਨਾ ਮਰਜ਼ੀ ਖਾ ਲਈ ਮੈਂ ਲਿਆ। ਪਤੀਸਾ ਫੋਨ ਵੀ ਨਹੀਂ ਕਰਿਆ ਹੈਗਾ।
ਹੁਣ ਮੰਮੀ ਫੈ- ਬੰਦ ਹੋ ਗਈ ਹੁਣੀ ਫੈਕਟਰੀ।
ਚਾਹੇ ਮੈਂ ਤੁਰ ਕੇ ਜਾਵਾਂ।
ਤੂੰ ਸਾਈਕਲ ਲੈ ਜੀ।
ਦੋ ਦੋ ਘੰਟੇ।
ਮੈਂ ਕਿਹਾ ਸੋਜੇ ਕਰਕੇ
ਪੰਜ ਚਮਚਾ ਬਸ।
ਨਹੀਂ ਪੀ ਲੈਂਦੀ ਹੈ ਸੋਹਣੇ ਪੰਜ ਛੇ ਚਮਚੇ। ਛੇ ਸਰਿੰਜਾਂ ਕੇ ਉਹਨਾਂ ਨੇ ਘੋਲ ਕੇ ਇੱਕ ਚਮਚਾ ਦੁੱਧ ਦਾ। ਹਾਂ ਉਹ ਬਸ ਆਪਣੇ ਘੋਲਣਾ ਹੀ ਘੋਲਣਾ ਹੈ। ਹੁਣ ਪੀ ਲੈਂਦੀ ਹੈ ਜਾਣੀ ਕਿ ਉਹ ਤੋਂ ਅੱਧ ਤੋਂ ਵੱਧ। ਦੋ ਕੁ ਸਰਿੰਜਾਂ ਛੱਡ ਦਿੰਦੀ ਆ।
ਹੌਲੀ ਹੌਲੀ ਪੀਣ ਲੱਗੂ।
ਤਾਂ ਤਾਂ ਭੁੱਖ ਵਜੇ ਨੇ ਪੇਟ ਵੀ ਸਾਫ਼ ਹੋ ਗਿਆ ਨਾ ਹੁਣ ਇਹਦਾ।
ਹਾਂ।
ਹਾਂ ਕਰ ਡਾਕਟਰ ਕਹਿੰਦਾ ਕਿ 24 ਘੰਟੇ ਦੇ ਵਿੱਚ ਵਿੱਚ ਕਰਨੀ ਚਾਹੀਦੀ ਸੀ ਫਿਰ ਇਹਨੇ ਕਰ ਲਈ।
ਹਾਂ ਹੁਣ ਤਾਂ ਨੇ
ਡਾਕਟਰ ਨੇ ਸੁਣ ਲਈ
ਥੋੜੀ ਜ਼ਿਆਦਾ ਜਿੰਨੀ ਜ਼ਿਆਦਾ ਇਹਨੇ ਥੋੜੀ ਹਜੇ ਥੋੜੇ ਦਿਨ ਕਰਨੀ ਵੀ ਜ਼ਿਆਦਾ ਹੀ ਹੈ ਬਾਰ ਬਾਰ।
ਮੈਂ ਆਪ ਤਾਂ ਆ ਦੇਖ ਆ ਦੇਖ ਉਹ ਮੈਨੂੰ ਕਿਆ ਕਰਦਾ ਤੂੰ?
ਆ ਦੇ ਆ ਦੇ ਇੱਧਰ।
ਤੂੰ ਮੇਰੇ ਕੋਲ ਆ ਜਾ ਤੂੰ ਮੇਰੇ ਕੋਲ ਆ ਜਾ।
ਆ ਦੇਖ।
ਆ ਦੇ ਇੱਧਰ ਆ ਦੇਖ ਉੱਪਰ ਜੀ ਮੁੰਡੇ ਉੱਪਰ ਜੀ ਆਈ ਆ ਦੇ।
ਰਹੂਗਾ।
ਸਾਡੀ ਨੂਰ ਹਜੇ ਤੱਕ ਮਨਕੀਰਤ ਨੂੰ ਨਹੀਂ ਚੱਕਣ ਦਿੰਦੀ।
ਰੀਤ ਮੈਨੂੰ ਕਹਿੰਦੀ ਕਹਿੰਦੀ ਤੂੰ ਇਹਨੂੰ ਨਾ ਆਪਣੇ ਨਾਲ ਪਾ ਲਈ ਮੈਨੂੰ ਪਾ ਲਈ।
ਇਹ ਨਿਆਣੇ ਨੂੰ ਹੋ ਜਾਂਦਾ ਇਸ ਤਰੀਕੇ ਨਾਲ।
ਨਿਆਣਿਆਂ ਦੇ ਗਾਜਰਾਂ
ਕਿੰਨੇ ਸਾਰੇ ਉੱਥੇ ਇਕੱਠੇ ਹੋਏ ਪਏ ਨੇ ਉਹਦੇ
ਕੈਮਰੇ ਚੱਲਦੇ ਆ।
ਆਈ ਬਣਾ ਦੇ
ਆਉਣੇ ਵਾਲਾ ਡਾਕਟਰ ਬਸ।
ਹੁਣ ਨਹੀਂ ਆਣਾ।
ਨਾ ਹਾਂ ਤੁਹਾਡੇ ਖੇਤ ਨਹੀਂ ਆਉਣਾ।
ਮੇਰੇ ਵਾਰੀ ਕਿੱਥੇ ਆਂਦਾ ਰਿਹਾ?
112 ਪਰ ਫੋਨ ਕਰਿਆ ਵਾ ਉਹਨੇ। ਹਾਂ ਪੁਲਿਸ ਵਾਲੇ ਬੁਲਾ ਲਏ ਉਹਨੇ। ਕਹਿੰਦਾ ਮੇਰਾ ਕਹਿਣਾ ਤਾਂ ਮੰਨਦੇ ਨਹੀਂ ਦੋ ਵਾਰ ਕਹਿੰਦਾ ਡਾਂਗ ਸੋਟਾ ਹੀ ਸੀ।
ਮੈਂ ਤਾਂ ਮੰਗਾਈ ਆ।
ਇਹ ਸਿਰ ਢੱਕਣਾ ਉਹਦਾ ਕਿਆ ਕਰਨਾ ਦਾ?
ਸਿਰ ਨਹੀਂ ਹੱਥ ਢੱਕਣੇ ਨੂੰ
ਮੈਂ ਤਾਂ ਹੈਗੀ ਚੁੰਨੀ ਹੈਗੀ ਆ।
ਦੇਖ ਲਓ ਮਾਸੀ ਕਹਿੰਦੀ
ਮੈਂ ਲੈ ਕੇ ਜਾ ਆ ਵੀ ਚੁੰਨੀ।
ਇਹ ਬਾਤ
ਮੇਰੀ ਤੇ ਆਪ ਕਾਟਨ ਦੀ ਚੁੰਨੀ ਖੋ ਗਈ। ਘਰੇ ਜਾ ਕੇ ਰੱਖੀ ਮਿਲਦੀ ਹੋਣੀ।
ਆ ਦੇ ਤੈਨੂੰ
ਨਹੀਂ ਮੈਂ ਇਹਦੇ ਨਾਲ ਦੀ ਸੂਟ ਨਾਲ ਹੀ ਲੈ ਕੇ ਆਈ ਸੀਗੀ।
ਤਾਂ ਲੈਣ ਲੱਗੀ ਹੋਈ ਵਾਰੀ ਵਾਰੀ ਚੱਕ।
ਪੋਜੀਸ਼ਨ ਲਓ।
ਜੱਲੀ।
ਦੀਦੀ ਕੱਲ ਨੂੰ ਛੇਤੀ ਆ ਜੀ। ਛੇਤੀ ਆ ਜੀ ਕੱਲ
ਸਕੂਲ ਭੇਜ ਕੇ ਆਉਂ ਜਦੇ ਅੱਜ।
ਕੱਲ ਨੂੰ ਛੁੱਟੀ ਆ ਕਿ ਸਕੂਲ? ਪਰਸੋਂ ਨੂੰ ਪੇ-
ਕੱਲ ਛੁੱਟੀ ਫਿਰ ਤੂੰ ਫਿਰ ਰਹਿ ਜਾਂਦੀ।
ਇਹਨੇ ਰਿਵੀਜ਼ਨ ਪੇਪਰ ਆ ਜੀ ਕੁੜੀ ਦਾ ਰਿਵੀਜ਼ਨ ਕਰਾਣੀ ਇਹਨੇ ਮੈਡਮ ਨੇ ਸਾਡੀ ਨੇ।
ਪੇਪਰ ਦੀ ਤਿਆਰੀ ਬਣਨ ਦੀ ਤੂੰ ਅੱਜ ਕੱਲ ਛੇਤੀ।
ਉਹ ਆ ਕਿਹਦਾ ਫੋਨ ਆ?
ਮੇਰਾ ਹੀ
ਸਭ ਨੇ ਚਾਰਜਿੰਗ ਨੂੰ ਲਾਏ ਪਏ।
ਅਨੁਪਮ ਖੈਰ ਦੀ ਫੋਟੋ ਆ ਗਈ ਸੀ ਸਾਹਮਣੇ ਮੈਂ ਤਾਂ ਤਾਂ ਪੁੱਛਦਾ।
ਸਭ ਨੇ ਚਾਰਜਿੰਗ ਲਾਏ ਪਏ ਆ।
ਅਨੁਪਮ ਖੈਰ ਆਪਣੀ ਘਰ ਵਾਲੀ ਨੂੰ ਨਹੀਂ ਖੜਾ ਤਾਂ ਮੈਂ ਉਹ ਭੁੱਲ ਗਿਆ ਰੇ।
ਅਨੁਪਮਾ?
ਅਨੁਪਮ ਖੈਰ ਹੈ ਨਹੀਂ ਕਿ ਟੱਕਰਾ ਦਾ ਫਿਲਮ ਹੀਰੋ।
ਅੱਛਾ।
ਉਹਦੀ ਫੋਟੋ ਆ ਗਈ
ਇੱਕ ਆਹ ਫੋਨ ਲੱਗਿਆ ਵਾ ਚਾਰਜਿੰਗ ਇੱਕ ਉਹ ਪਿੱਛੇ ਲੱਗਿਆ ਦੀਦੀ ਦੇ।
ਮੈਂ ਕਹਿੰਦੀ ਨਾ।
ਇੱਧਰ ਵੀ ਲੱਗਿਆ ਵਾ। ਕੋਈ ਸੁੱਚ ਖਾਲੀ ਨਹੀਂ ਹੈਗਾ।
ਮਾਮੀ ਛੇਤੀ ਆ ਹਾਂ ਹਾਂ ਕੋਈ ਨਾ ਬਸ ਤੂੰ ਆਪਣਾ ਧਿਆਨ ਰੱਖੀ ਨਾਲੇ ਛੋਟੀ ਜੀ ਦਾ ਧਿਆਨ ਰੱਖੀ ਤੈਂ ਰੱਖਣਾ ਹੁਣ ਉਹਦਾ ਧਿਆਨ
ਹਾਂ ਆਪਣਾ ਜੇ ਧਿਆਨ ਤੂੰ ਰੱਖੂਗੀ ਤਾਂ ਉਹਦਾ ਤਾਂ ਰੱਖਣਾ ਹੈ। ਆਪਣਾ ਧਿਆਨ ਤੈਨੂੰ ਜ਼ਰੂਰੀ ਆ ਠੀਕ ਆ
ਇੱਥੋਂ ਤੱਕ ਬਾਬਿਆਂ ਨੇ ਕਰ ਢੱਕ ਕੇ ਵੀ ਉਹਨਾਂ ਨੇ ਕਰ ਦੇਣਾ ਟੈਨਸ਼ਨ
ਕਰ ਦੇਣਗੇ ਕਰ ਦੇਣਗੇ ਪਰ ਫਿਰ ਵੀ ਆਪਣਾ ਧਿਆਨ ਥੋੜਾ ਜਿਹਾ ਨਾ ਰੱਖਣਾ ਹਾਂ ਵੀ ਚੱਲੀਏ
ਹਾਂ ਹਾਂ
ਚਲੋ ਚਲੋ
ਆ ਜਾਓ ਨਹੀਂ ਡਾਕਟਰ ਨੇ ਮਗਰ ਡੰਡਾ ਲੈ ਕੇ ਭਜਾਉਣਾ ਸੁੱਖ ਸਾਂਦ ਨਾਲ ਨਿਕਲਿਓ
ਪਿਆਰ ਨਾਲ ਮੰਨ ਜਾਓ ਚੰਗਾ ਭੈਣੇ ਇਹ ਪਈ ਆ ਇਹ ਜਾਗਦੀ ਆ ਪੈ ਜਾਂਦੇ ਪੈ ਜਾਂਦੇ ਰਹਿਣ ਦੇ ਰਹਿਣ ਦੇ। ਚੰਗਾ ਭੈਣੇ ਚੰਗਾ ਭੈਣੇ ਸਤਿ ਸ਼੍ਰੀ ਅਕਾਲ ਚੰਗਾ ਬਾਈ ਠੀਕ ਹੈ ਜੀ ਓਕੇ ਜੀ ਬਾਏ ਬਾਏ ਤੁਸੀਂ ਵੀ ਆਣਾ ਨਾਲ ਅੱਛਾ ਮੈਂ ਬੈਗ ਦੇ ਚੱਕ ਲਿਆ ਵੀ ਨਾਲੇ ਜਾਣਾ ਹੈ।
ਓਕੇ ਬਾਏ
ਚਲੋ ਬਈ ਚਲੋ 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 ਸ਼ੁਭੂ ਚੰਗਾ ਇਹਨੇ ਨਹੀਂ ਜਾਣਾ
ਚੱਲ ਚੱਲ ਚਲੋ
ਨਹੀਂ ਨਹੀਂ
ਬਾਏ ਚਲੋ ਹੈਂ ਚੱਲ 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 ਹੋ ਮੂਰੇ ਓਏ ਠੀਕ ਹੈ ਜੀ, ਸਤਿ ਸ੍ਰੀ ਅਕਾਲ ਠੀਕ ਹੈ ਜੀ, ਸਤਿ ਸ੍ਰੀ ਅਕਾਲ ਚਲੋ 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 ਚੱਲਦੇ ਹਾਂ ਜੀ ਹੁਣ ਘਰ ਨੂੰ ਆਪਾਂ ਤੇ ਮਿਲਦੇ ਆਪਾਂ ਹੁਣ ਤੁਹਾਨੂੰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ ਜੀ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਚੜ੍ਹਦੀਆਂ ਕਲਾਂ 'ਚ ਰੱਖੇ ਜੀ ਸਤਿ ਸ੍ਰੀ ਅਕਾਲ ਤੈਨੂੰ ਵਧਾਈਆਂ ਕਰਨ ਤੈਨੂੰ ਵਧਾਈਆਂ ਭਲਾ ਕਾਹਦੀਆਂ ਭਲਾ ਕਾਹਦੀਆਂ
ਕੁੜੀ ਹੋਈ ਆ ਛੋਟੀ ਤੇ ਵੀ ਤੇਰੇ ਵਰਗੀ ਆ ਕੱਲ ਨੂੰ ਦੇਖ ਕੇ ਆਈ ਉਹ ਤੇਰੇ ਵਰਗੀ ਚਲੋ ਪੈਸੇ ਲੈ ਕੇ ਜਾਈ ਕੱਲ ਹੁਣ ਅੱਜ ਤੇਰਾ 1000 ਰੁਪਏ ਦਾ ਸਰ ਜਾਣਾ ਤੀ ਹੁਣ ਕੱਲ 2000 ਰੁਪਏ ਲੈ ਕੇ ਜਾਈ ਠੀਕ ਆ
ਭਲਾ ਤੈਨੂੰ ਵਧਾਈਆਂ ਕਾਹਦੀਆਂ ਐ ਤਾਂ ਦੱਸ ਦੇ ਦੀਦੀ ਦੇ ਤੂੰ ਕਿਆ ਬਣ ਗਿਆ ਆਏ ਹਾਏ ਆ ਵੀ ਮਾਮਾ ਲੈ ਆ ਵੀ ਮਾਮਾ ਹੀ ਬਣਿਆ ਹੋਇਆ ਡੈਡੀ ਕਿੱਥੇ ਆ
ਉਹ ਦੀਦੀ ਕੁੜੀ ਹੋਈ ਆ ਮੈਂ ਮਾਮਾ ਓਏ ਮੈਂ ਵੀ ਮਾਮਾ ਡੈਡੀ ਪਾਪਾ ਉੱਪਰ
ਜਾਗ ਰਿਹਾ ਚਲ ਮੈਂ ਦੋ ਮਿੰਟ ਚ ਆ ਗਿਆ।
ਆ ਜਾ ਵੀਰੇ।